ਮੇਰਾ ਨਾਮ ਸਰਲਾਬ ਸਿੰਘ ਹੈ ਕਿਹੜੇ ਪਿੰਡ ਤੋਂ ਸਤਾਵਗੜ੍ਹ ਤੋਂ ਕੀ ਮਸਲਾ ਹੈ ਸਰ ਮਸਲਾ ਇਹ ਹੈਗਾ ਵੀ ਇੱਤਕੀ ਪੰਚਾਇਤੀ ਚੋਣਾਂ 2024 ਚ ਚੱਲ ਰਹੀਆਂ ਨੇ ਜੋ ਸਾਡੇ ਵਰ ਖਿਲਾਫ ਕੈਂਡੀਡੇਟ ਮਨਜੀਤ ਸਿੰਘ ਖੜਾ ਹੈ ਤੇ ਦੋ ਪੰਚ ਨੇ ਇੱਕ ਮਨਜੀਤ ਸਿੰਘ ਪੁੱਤਰ ਬਲਬੀਰ ਸਿੰਘ ਇੱਕ ਗੰਗਾ ਸਿੰਘ ਪੁੱਤਰ ਜਰਨੈਲ ਸਿੰਘ ਤੇ ਮਨਜੀਤ ਸਿੰਘ ਤੇ ਸਤਨਾਮ ਕੌਰ ਇਹ ਜੋਗਿੰਦਰ ਸਿੰਘ ਦੇ ਬੇਟੇ ਨੇ ਜੀ ਤਿੰਨੋਂ ਆ ਤੇ 2011 ਦੇ ਵਿੱਚ ਸਰਦਾਰ ਦਰਸ਼ਨ ਸਿੰਘ ਦੀ ਸਰਪੰਚ ਨੇ ਇੱਕ ਕੋਰਟ ਦੇ ਵਿੱਚ ਰਿੱਟ ਦਾਇਰ ਕੀਤੀ ਸੀ ਜਿਸ ਦੇ ਵਿੱਚ ਇਹਨਾਂ ਦਾ ਨਜਾਇਜ਼ ਕਬਜ਼ਾ ਸ਼ੋਅ ਹੋਇਆ ਜਿਸ ਤੇ ਮਾਨਯੋਗ ਕੋਰਟ ਨੇ ਉਹ ਕਬਜ਼ੇ ਨੂੰ ਢਾਉਣ ਦੇ ਆਰਡਰ ਦਿੱਤੇ ਇਹਨਾਂ ਨੇ ਅੱਜ ਤੱਕ ਉਹ ਆਰਡਰਾਂ ਨੂੰ ਪੰਚਾਇਤਾਂ ਇਹਨਾਂ ਦੇ ਟਾਈਮ ਦੀਆਂ ਬਣਦੀਆਂ ਆ ਰਹੀਆਂ ਨੇ ਉਸ ਆਰਡਰ ਨੂੰ ਦਵਾਈ ਰੱਖਿਆ ਸੋ ਅਸੀਂ ਬਕਾਇਦਾ ਪ੍ਰੋਪਰ ਚੈਨਲ ਰਾਈਓ ਕਾਗਜ਼ ਕਢਾ ਕੇ ਆਏ ਆ ਜਿਹਦੇ ਵਿੱਚ ਸ਼ਰਯਾਮ ਲਿਖਿਆ ਹੈ ਜੀ ਇਹਨਾਂ ਦੇ ਮਕਾਨ ਜਿਹੜੇ ਨੇ ਉਹ ਢਵਾ ਕੇ ਪੰਚਾਇਤ ਦੇ ਹਵਾਲੇ ਹੋ ਜਾਗਾ ਕੀਤੀ ਜਾਵੇ ਤੇ ਇਹ ਅਸੀਂ ਇਤਰਾਜ਼ ਜਿਹੜਾ ਹੈ ਮਾਨਯੋਗ ਵੀਡੀਓ ਸਾਹਿਬ ਕੋਲ ਆਰੋ ਸਾਹਿਬ ਕੋਲ ਦੇ ਕੇ ਗਏ ਆਂ ਜੀ ਤੇ ਉਹ ਸਾਡਾ ਜਿਹੜਾ ਇਤਰਾਜ਼ ਹੈ ਜੀ ਉਹ ਵੀਡੀਓ ਸਾਹਿਬ ਨੇ ਜਾਂ ਆਰੋ ਸਾਹਿਬ ਨੇ ਕਿਸੇ ਤਰੀਕੇ ਦੂਜੀ ਪਾਰਟੀ ਦੇ ਨਾਲ ਮਿਲੀਭੁਗਤ ਕਰਕੇ ਉਹ ਸਾਡਾ ਕਿਸੇ ਪ੍ਰੋਪਰ ਚੈਨਲ ਦੇ ਅਸੀਂ ਦੇਖ ਕੇ ਗਏ ਆਂ ਜੀ ਐਪਲੀਕੇਸ਼ਨ ਲਾ ਕੇ ਗਏ ਆਂ ਬਕਾਇਦਾ ਆਊਟਰ ਕੋਰਟ ਦਾ ਦੇ ਕੇ ਗਏ ਆਂ ਜੀ ਉਹ ਚੀਜ਼ ਨੂੰ ਇਹਨਾਂ ਨੇ ਲਕੋ ਲਿਆ ਕਿਸੇ ਪਾਸੇ ਨਹੀਂ ਲਾਇਆ ਗਿਆ ਤੇ ਸਾਡੀਆਂ ਉਹ ਫੈਲਾ ਇਹਨਾਂ ਦੀਆਂ ਪੱਕੀਆਂ ਰਾਦ ਹੋਣੀਆਂ ਚਾਹੀਦੀਆਂ ਸੀ ਜੋ ਇਹਨਾਂ ਨੇ ਨਹੀਂ ਕਰੀਆਂ ਸਤ ਸ਼ਾਮ ਤੱਕ ਅਸੀਂ ਕੱਲ ਬੈਠੇ ਰਹੇ ਹਾਂ ਜੀ ਕਿਉਂਕਿ ਸਾਰਾ ਦਿਨ ਸਰਕਾਰ ਨੇ ਦਿੱਤਾ ਸੀ ਜੀ ਜੇ ਇਤਰਾਜ਼ ਸੁਣੇ ਨਹੀਂ ਸੀ ਜਾਣੇ ਫਿਰ ਇਤਰਾਜ਼ ਦਾ ਦਿਨ ਦੇਣ ਦਾ ਮਤਲਬ ਹੀ ਨਹੀਂ ਸੀ ਜੀ ਇਸ ਕਰਕੇ ਇਹਨਾਂ ਨੇ ਸਾਰੀ ਆਪਣੀ ਮਿਲੀਭੁਗਤ ਕਰਕੇ ਉਹ ਚੀਜ਼ ਨੂੰ ਲੁਕੋਇਆ ਛੁਪਾਇਆ ਗਿਆ ਅਗਰ ਮੇਰੇ ਤੇ ਕੋਈ ਨਜਾਇਜ਼ ਕਬੜਾ ਸਿੱਧ ਹੁੰਦਾ ਮੈਂ ਆਪਣਾ ਪ੍ਰੋਪਰ ਹਲਫੀਆ ਬਿਆਨ ਦੇਣ ਨੂੰ ਤਿਆਰ ਹਾਂ ਜੀ ਇਹ ਮੇਰਾ ਮਕਾਨ ਜਿੱਥੇ ਵੀ ਸਾਬਤ ਹੁੰਦਾ ਉਹ ਉਠਾ ਦਿੱਤਾ ਜਾਵੇ। ਅਗਰ ਇਹਨਾਂ ਦਾ ਹੈ ਤਾਂ ਇਹ ਵੀ ਹਲਫੀਆ ਬਿਆਨ ਦੇ ਦੇਣਾ ਜੇ ਸਾਡਾ ਹੋਏਗਾ ਸਾਡਾ ਟਾ ਦੇਣਾ ਜੇ ਇਹ ਉਹਨਾਂ ਦਾ ਹੋਏਗਾ ਤਾਂ ਇਹ ਵੀ ਟਵਾ ਦੇਣਾ। ਇਹ ਕੋਈ ਪਾਰਟੀਵਾਦੀ ਕਰਕੇ ਲੱਗਦਾ ਜਾਂ ਕੋਈ ਸ਼ੋਅ ਦੇ। ਇਹ ਤਾਂ ਜੀ ਚਲੋ ਪਾਰਟੀਵਾਦੀ ਲਾਲ ਹੋ ਜਾ ਅੰਦਰ ਕੀ ਮਿਲੀ ਭੁਗਤ ਹੋਈ ਆ ਜੀ ਇਹਦਾ ਤਾਂ ਹੁਣ ਅਸੀਂ ਨਹੀਂ ਕਹਿ ਸਕਦੇ। ਵੀਡੀਓ ਸਾਹਿਬ ਨੇ ਕੋਈ ਸਾਨੂੰ ਬਕਾਇਦਾ ਰਿਸਪਾਂਸ ਨਹੀਂ ਦਿੱਤਾ ਨਾ ਹਰੂ ਸਾਹਿਬ ਨੇ। ਹੁਣ ਅਸੀਂ ਹਾਈ ਕੋਰਟ ਜਾਵਾਂਗੇ ਜੀ। ਤਕਰੀਬਨ ਕੈਂਡੀਡੇਟ ਤੇ ਅਸੀਂ ਉੱਥੇ ਜਾ ਕੇ ਆਪਣੀ ਪਹਿਲ ਦਾਇਰ ਕਰਾਂਗੇ ਕੋਈ ਆਪਣੀ ਅਰਜੀ ਪੇਸ਼ ਕਰਾਂਗੇ ਜੀ ਕੀ ਨਾਮ ਹੀ ਛੋਟੇ ਮੇਰਾ ਨਾਮ ਮਨਜੀਤ ਸਿੰਘ ਹੈ ਜੀ ਕੀ ਮੈਟਰ ਹੈ ਜਿਹੜਾ ਥੋੜਾ ਇੱਕ ਦੂਜੇ ਦੇ ਅਲੀਗੇਸ਼ਨ ਹਾਂ ਜੀ ਦੇਖੋ ਜੀ ਮੈਂ ਸਰਪੰਚੀ 'ਚ ਖੜ ਰਿਹਾ ਜੀ ਤੇ ਜਿਹੜਾ ਬੰਦਾ ਮੇਰੇ ਤੇ ਆਬਜੈਕਸ਼ਨ ਲਾ ਰਿਹਾ ਉਹ ਵੀ ਮੇਰੇ ਆਪੋਜਟ ਸਰਪੰਚੀ ਦੇ ਵਿੱਚ ਖੜ ਰਿਹਾ ਇਸ ਕਰਕੇ ਉਹ ਬੰਦਾ ਮੇਰੇ ਤੇ ਇਹ ਬਲੇਮ ਲਾ ਰਿਹਾ ਵੀ ਮੈਂ ਨਜਾਇਜ਼ ਕਾਬਿਲ ਨਾ ਬਟ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ ਮੈਂ ਆਪਣੀ ਜਗ੍ਹਾ ਲੈ ਕੇ ਆਪਣਾ ਮਕਾਨ ਬਣਾਇਆ ਹੋਇਆ ਪਰ ਉੱਪਰ ਉਹਦੀ ਰਜਿਸਟਰੀ ਮੇਰੇ ਕੋਲ ਹੈ ਜੀ ਫਰਦ ਦੇ ਵਿੱਚ ਮੇਰਾ ਨੇਮ ਹੈ ਜੀ ਹੋਰ ਉਸ ਮਕਾਨ ਦਾ ਨਕਸ਼ਾ ਵੀ ਮੈਂ ਬਣਾਇਆ ਹੋਇਆ ਜੀ ਉਹ ਵੀ ਮੇਰੇ ਕੋਲ ਹੈਗਾ ਜੀ ਤੇ ਇਹ ਬੰਦਾ ਜਾਣ ਕੇ ਮੇਰੇ ਤੇ ਬਲੇਮ ਪਾ ਰਿਹਾ ਕਿਉਂਕਿ ਪਿੰਡ ਜੋ ਪਿੰਡ ਹੈ ਪਿੰਡ ਜ਼ਿਆਦਾਤਰ ਤਕਰੀਬਨ 90% ਮੇਰੇ ਹੱਕੇ ਚ ਖੜਾ ਜੀ ਉਹ ਇਹਦੇ ਮਗਰ ਤਕਰੀਬਨ ਬਾਤੂ ਬਾਤ 15 ਜਾਂ 10 15% ਲੋਕ ਹੋ ਸਕਦੇ ਨੇ ਇਸ ਕਰਕੇ ਇਹ ਬੰਦਾ ਮੇਰੇ ਤੇ ਬਲੇਮ ਪਾ ਰਿਹਾ ਜੀ ਬਾਕੀ ਹੋਰ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਬਾਕੀ ਇਹ ਜੋ ਚਾਹੁੰਦਾ ਆ ਵੀ ਇਹ ਕਹਿੰਦਾ ਨਿਜਾਇਜ਼ ਕਬਟਾ ਇਸ ਗੱਲ ਦਾ ਮੈਂ ਐਫ.ਡੀ. ਵੀਡ ਦੇ ਰਿਹਾ ਜੀ ਕਿ ਜਿੱਥੇ ਮੈਂ ਨਿਜਾਇਜ਼ ਕਬਟਾ ਹੈਗਾ ਉਹ ਨਿਯਾਇਕ ਕਬਜ਼ਾ ਤੁਸੀਂ ਮੇਰਾ ਜਾ ਕੇ ਢਾ ਸਕਦੇ ਹੋ ਜੀ ਇਹਦੇ ਵਿੱਚ ਮੈਨੂੰ ਕੋਈ ਰਾਜ ਨਹੀਂ ਹੋਊਗਾ ਜੀ ਤਾਂ ਫਿਰ ਕਰਨ ਨਾ ਕਰ ਜੀ ਬਾਕੀ ਇਹ ਹਾਂਜੀ ਕੋਈ ਪਾਰਟੀ ਵਰੀ ਦੇਖੋ ਜੀ ਇਹ ਆਮ ਆਦਮੀ ਪਾਰਟੀ ਦਾ ਬੰਦਾ ਜੀ ਇਹ ਅਸੀਂ ਅਸੀਂ ਘਰੇਦੂ ਜੀ ਬੰਦੇ ਆ ਜੀ ਤੇ ਇਸ ਕਰਕੇ ਜੋ ਇਹਨੇ ਪਿੰਡ ਦੇ ਵਿੱਚ ਬਹੁਤ ਧੱਕਾਸ਼ਾਹੀ ਕੀਤੀ ਪਹਿਲਾਂ ਦੂਜੀ ਲੋਕਾਂ ਦੇ ਖਰਚੇ ਕਰਵਾਏ ਆ ਜੀ ਤੇ ਇਸ ਕਰਕੇ ਅਸੀਂ ਮੰਨ ਲਓ ਇੱਕ ਪਿੰਡ ਦੇ ਵਿੱਚ ਜਿਵੇਂ ਮੰਨ ਲਓ ਵੀ ਸੇਵਾ ਸੈਟੀ ਸਾਡੀ ਬਣੀ ਹੋਈ ਆ ਪਿੱਛੇ ਅਸੀਂ ਅੱਖਾਂ ਦਾ ਕੈਂਪ ਵੀ ਲਗਾਇਆ ਸੀਗਾ ਜੀ ਸੇਵਾ ਕਰਦੇ ਆ ਪਿੰਡ ਦੇ ਵਿੱਚ ਹੋਰ ਲੋਕਾਂ ਜਿਵੇਂ ਕੋਈ ਗਰੀਬ ਹੁੰਦਾ ਜੋ ਵੀ ਅਸੀਂ ਮਦਦ ਕਰਦੇ ਆ ਰਾਸ਼ਨ ਭਤੀ ਮਦਦ ਕਰਦੇ ਆ ਬੱਚਿਆਂ ਦੀ ਫੀਸ ਭਤੀ ਮਦਦ ਕਰਦੇ ਆ ਜੀ ਇਹ ਗੱਲਾਂ ਜਿਹੜੀਆਂ ਚੁਬਦੀ ਆ ਜੀ ਇਹਨੂੰ ਇਸ ਕਰਕੇ ਇਹ ਬੰਦਾ ਜਿਹੜਾ ਸਾਡੇ ਤੇ ਬਲੇਮ ਕਰ ਰਿਹਾ ਜੀ ਇਹ ਤੇ ਇਹਨੇ ਕਬਜਾ ਵੀ ਕੀਤਾ ਹੋਇਆ ਜੀ ਨਿਯਾਜ ਕਬਜਾ ਇਹਦਾ ਜੋ ਸਾਡੇ ਕੋਲ ਇਹ ਆਪਾਂ ਡਾਕੂਮੈਂਟ ਪਏ ਆ ਜੀ ਨਿਸ਼ਾਨਦੇਹੀ ਪਈ ਆ ਜੀ 2006 ਦੀ ਜੀ ਉਹਦੇ ਵਿੱਚ ਇਹਦਾ ਪ੍ਰੋਪਰ ਨੇਮ ਵੀ ਹੈਗਾ ਜੀ ਹਾਂਜੀ ਉਹ ਫੋਨ ਨਾਲ ਗੱਲ ਹੋਈ ਸੀ ਉਹ ਕਹਿੰਦੇ ਵੀ ਮੈਂ 80 ਦਿਨ ਤਿਆਰ ਆ ਮੇਰੇ ਜੀ ਹਾਂਜੀ ਉਹ ਆਰਡਰ ਦੀ ਕਾਪੀ ਦਿਖਾ ਰਹੀ ਸੀ ਕਿ 2013 ਦੇ ਵਿੱਚ ਹਾਂਜੀ ਤੁਹਾਡੇ ਫਾਸਟ ਸੌਲਡ ਡਿਪੈਂਡਰ ਸੋਤੇ ਉਹ ਕਿਹੜੀ ਉਹ ਅਦਾਸ ਨੇੜਾ ਹੋਣੀ ਜਾਰੀ ਕੀਤਾ ਸੀ ਜੀ ਉਹ ਕਿਹੜੀ ਜ਼ਮੀਨ ਦਾ ਉਹਦਾ ਕੋਈ ਹੁਕਮ ਨਹੀਂ ਹੋਇਆ ਜੀ ਇਦਾਂ ਦਾ ਕੋਈ ਹੁਕਮ ਨਹੀਂ ਹੋਇਆ ਜੀ ਕਿ ਕਾਬਜ ਨਹੀਂ ਹੈਗਾ ਜੀ ਉਹਦਾ ਤਾਂ ਕੋਈ ਕੋਈ ਕੋਰਟ ਡਿਸੀਜਨ ਨਹੀਂ ਹੈਗਾ ਜੀ ਇਦਾਂ ਦਾ ਕੋਈ ਮੇਰੇ ਤੇ ਕੋਈ ਪੋਰਟ ਦੀ ਰਿਪੋਰਟ ਨਹੀਂ ਹੈਗੀ ਕੋਈ ਬਲਾਕ ਦੀ ਰਿਪੋਰਟ ਨਹੀਂ ਹੈਗੀ ਦੇਖੋ ਜੀ ਜਦੋਂ ਹੁਣ ਵੀਡੀਓ ਸਾਹਿਬ ਨੇ ਸਾਨੂੰ ਐਨਓਸੀ ਦੇਦੀ ਹੈ ਜੀ ਨੋ ਆਪਾਂ ਨੋਡੀ ਆਪਾਂ ਨੂੰ ਦੇਤਾ ਜੀ ਉਹਨਾਂ ਨੂੰ ਫਾਰਮ ਦੇਤਾ ਜੀ ਉਹ ਦੇਖੋ ਸਾਰਾ ਕੁਝ ਉਹਨਾਂ ਨੇ ਦੇਖ ਪਾਲ ਕੇ ਦਿੱਤਾ ਜੀ ਐਵੇਂ ਤਾਂ ਸਾਡੇ ਨੇ ਦਿੱਤਾ ਜੀ ਤੁਸੀਂ ਜਿਹੜੇ ਮਕਾਨ ਤੇ ਹੈ ਤੁਹਾਡੇ ਕੋਲ ਤੁਸੀਂ ਪ੍ਰੋਪਰ ਕੰਮ ਮੇਰਾ ਆਪਣਾ ਮੇਰਾ ਮੇਰਾ ਸਾਡੇ ਮੇਰੇ ਕੋਲ ਪੇਪਰ ਪੇਜ ਹੈ ਜੀ ਹਾਂਜੀ ਮੇਰਾ ਨਾਮ ਮੱਖਣ ਸਿੰਘ ਹੈ ਜੀ ਪਿੰਡ ਸਤਾਵਗੜ ਜੀ ਸਰ ਸਾਡੇ ਕੀ ਮੈਟਰ ਹੈ ਇਹ ਮੈਟਰ ਹੈ ਇਦਾਂ ਹੈ ਜੀ ਅਸੀਂ ਖੜੇ ਹੋਏ ਹਾਂ ਜੀ ਪਿੰਡ ਸਤਾਵਗੜ ਦੇ ਕੈਂਡੀਡੇਟ ਜੀ ਇਹ ਮੇਰੇ ਪਰਾ ਖੜੇ ਹੋਇਆ ਜੀ ਬਲਵੀਰ ਸਿੰਘ ਮਨਜੀਤ ਸਿੰਘ ਪੁੱਤਰ ਬਲਵੀਰ ਸਿੰਘ ਦੀ ਗੰਗਾ ਸਿੰਘ ਪੁੱਤਰ ਜਰਨੈਲ ਸਿੰਘ ਜੀ ਇਹਨਾਂ ਤੇ ਮੈਂ ਇਤਰਾਜ਼ ਲਾਇਆ ਜੀ ਇਹ ਜੀ ਸ਼ਾਮਲਾੜ ਦੀ ਜ਼ਮੀਨ ਵਿੱਚ ਨਜਾਇਜ਼ ਕਬਜ਼ੇ ਨੇ ਜੀ ਇਹਨਾਂ ਤੇ ਇਤਰਾਜ਼ ਲਾਇਆ ਸੀ ਹੋਰ ਮੇਰੇ ਇਤਰਾਜ਼ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ ਇਸ ਕਰਕੇ ਅਹੀਂ ਚੌਣੇ ਆ ਜੀ ਸਾਡੇ ਜਿਹੜਾ ਇਤਰਾਜ਼ ਬਿਲਕੁਲ ਸਹੀ ਹੈ ਜੀ ਇਹਨਾਂ ਦੇ ਇਤਰਾਜ਼ ਜਿਹੜਾ ਲੱਗਿਆ ਉਹ ਸ਼ੋਅ ਹੈ ਜੀ ਜਿਹੜਾ ਇਹਨਾਂ ਨੇ ਇਤਰਾਜ਼ ਲਾਇਆ ਜੀ ਉਹ ਸਾਡੇ ਕੋਲ ਸ਼ੋਅ ਹੈ ਜਿਹੜਾ ਅਸੀਂ ਲਾਇਆ ਜੀ ਸਾਡਾ ਇਤਰਾਜ਼ ਤਾਂ ਕੋਈ ਖਾਲੀ ਨਹੀਂ ਹੋਇਆ ਜੀ ਇਹਨਾਂ ਦੀ ਮਿਹਲੀ ਭੁਗਤਾ ਜੀ ਜਿਵੇਂ ਵੀ ਹੈ ਜੀ ਅੰਦਰ ਗੱਲ ਕੋਈ ਹੱਲ ਕੀਤਾ ਜਾਵੇ ਜੀ ਮੋਬਾਈਲ ਚ ਖਾਲਸਾ ਵਰਜੀ ਫਤੇ ਜੀ ਕਿਹੜਾ ਦੋਲੇ ਇਹ ਸਭ ਕੁਝ ਪੜ ਰਹੇ ਨੇ ਤੇ ਲਾਫ ਸੀ ਟੁੱਢੀ ਕੋਲ ਪਹੁੰਚਿਆ ਨਹੀਂ ਤੇ ਉਹਨਾਂ ਦੇ ਲਾਇਆ ਸੀ ਉਹਨੇ ਕੋ ਪੁੱਛਿਆ ਦੇਖੋ ਇਹ ਮੇਰੇ ਕੋਲੇ ਇਤਰਾਜ਼ ਲੈ ਕੇ ਆਏ ਸੀ ਡੇਢ ਕੁ ਵਜੇ ਦੇ ਨੇੜੇ ਮੇਰੇ ਕੋਲੇ ਆਏ ਸੀ ਜਿੱਦਾਂ ਸਾਨੂੰ ਉੱਪਰੋਂ ਇਨਸਟਰਕਸ਼ਨਸ ਹੋਈਆਂ ਸੀ ਅਸੀਂ ਇਹਨਾਂ ਤੋਂ ਇਤਰਾਜ਼ ਲਿਆ ਉਹਦੀਆਂ ਫੋਟੋਆਂ ਖਿੱਚੀਆਂ ਤੇ ਉਹ ਕਿਉਂਕਿ ਇਹ ਬਲੌਕ ਜਿਹੜਾ ਡਵੈਲਪਮੈਂਟ ਦੇ ਪੰਚਾਇਤ ਅਫੀਸਰ ਹੈ ਆ ਉਹਨਾਂ ਦੇ ਅੰਦਰੋਂ ਆਉਂਦਾ ਕੰਮ ਮੇਕਅੱਪ ਜੀ ਵਗੈਰਾ ਉਹਨਾਂ ਨੇ ਦੇਖਣੀ ਆ। ਅਸੀਂ ਉਹਨਾਂ ਨੂੰ ਭੇਜ ਦਿੱਤਾ। ਸਾਰਾ ਉਹ ਬਾਅਦ ਵਿੱਚ ਮੈਂ ਫਿਜ਼ੀਕਲੀ ਉਹਨਾਂ ਨੂੰ ਸਾਰਾ ਕੁਝ ਸੜਾ ਦਿੱਤਾ। ਤੇ 5 6 7 8 ਵਜੇ ਤੱਕ ਅਸੀਂ ਵੇਟ ਕਰਦੇ ਰਹੇ ਸਾਨੂੰ ਕੋਈ ਰਿਸਪੌਂਸ ਨਹੀਂ ਮਿਲਿਆ। ਫਿਰ ਅਸੀਂ ਇਹ ਜੂਮ ਕੀਤਾ ਵੀ ਕੋਈ ਪ੍ਰੋਜੈਕਸ਼ਨ ਨਹੀਂ ਆਇਆ। ਠੀਕ ਆ। ਫਿਰ ਵੀ ਮੈਂ ਵੇਟ ਕਰਦਾ ਰਿਹਾ। ਮੇਰੇ ਕੋਲੇ ਕੋਈ ਉਹਦਾ ਆਇਆ ਨਹੀਂ। ਇਹਨਾਂ ਨੇ ਅੰਦਰੋਂ ਭੇਜਿਆ ਕਹਿੰਦੇ ਜੀ ਉੱਥੇ ਰੱਖ ਕੇ ਆਗੇ ਟੇਬਲ ਤੇ ਮੇਰੇ ਤੋਂ ਕੋਈ ਰਸੀਦ ਨਹੀਂ ਲਈ ਗਈ। ਇਹਨਾਂ ਨੇ ਕਿਹਾ ਤੁਹਾਨੂੰ ਤੇ ਰੱਖਿਆ। ਇਹਨਾਂ ਨੇ ਕੋਈ ਬੰਦਾ ਵੀਡੀਓ ਅਫੀਸਰ ਤੋਂ ਭੇਜਿਆ ਉਹ ਟੇਬਲ ਤੇ ਰੱਖ ਕੇ ਆ ਗਿਆ ਉੱਥੇ 20 ਬੰਦੇ ਤੁਰੇ ਫਿਰਦੇ ਆ ਜੀ ਪਰसों ਘਟੋ ਘਟ ਉੱਥੇ 1000 ਬੰਦਾ ਖੜਾ ਹੋਣਾ ਠੀਕ ਹੈ ਕੱਲ ਵੀ ਕਾਫੀ ਬੰਦੇ ਸੀਗੇ ਦੇਖਣ ਆਏ ਸੀ ਰਿਸਟਾਂ ਮੈਨੂੰ ਉਹ ਜਿਹੜਾ ਇਹਨਾਂ ਨੇ ਇੱਥੋਂ ਭੇਜਿਆ ਉਹ ਮੈਨੂੰ ਮਿਲਿਆ ਸੋ ਮੈਨੂੰ ਜਦੋਂ ਕੋਈ ਦਾ ਜਵਾਬ ਹੀ ਨਹੀਂ ਆਇਆ ਕਿਉਂਕਿ ਡਿਸੀਜਨ ਵੀਡੀਪੀਓ ਨੇ ਲੈਣਾ ਸੀ ਮਤਲਬ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਵੱਲੋਂ ਕੋਈ ਕੰਮ ਮਤਲਬ ਸਾਰਾ ਰੁੜੀਆ ਜੋਤਰਾਤੀ ਦੂਈ ਪੰਚਾਇਆ ਗਿਆ ਕਿ ਤੁਹਾਨੂੰ ਨਹੀਂ ਲੱਗਦਾ ਵੀ ਅੰਦਰ ਕੋਈ ਗਲਤ ਕੰਮ ਹੋਇਆ ਜੀ ਵੀ ਜਾਣ ਬੁੱਝ ਕੇ ਇਹਨ ਦੇਖੋ ਇਹ ਮੈਂ ਇਹਦੇ ਵਿੱਚ ਮੈਂ ਇੱਦਾਂ ਕਿਤਾ ਕਹਿ ਸਕਦਾ ਮੇਰੇ ਕੋਲ ਮੈਂ ਜਿਹੜੀ ਸਪਸ਼ਟ ਗੱਲ ਕਰਦਾ ਮੇਰੇ ਕੋਲ WhatsApp ਤੇ ਰਿਕਾਰਡ ਪਿਆ ਤੁਸੀਂ ਭੇਜਿਆ ਹੋਇਆ ਤੁਸੀਂ ਤੁਸੀਂ ਤੇ ਲੈ ਗਿਆ ਤੁਸੀਂ ਉਹਨਾਂ ਨਾਲ ਵੀ ਕਰੋਂ 6 ਵਜੇ ਮੇਰੇ ਕੋਲੇ ਆਏ ਉਹ ਬਲੈਕ ਪੈਕੇਜ ਦੇ ਵਿੱਚ ਇਹਨਾਂ ਨੇ ਲਿਖਿਆ ਸੀ ਸਮੱਸਿਆ ਸੀ ਇਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਸਾਈਨ ਕਰ ਦਿਓ ਇਹ ਲੱਗਦਾ ਇਹ ਤਾਂ ਫੋਟੋਕਾਪੀ ਆ ਇਹਨਾਂ ਨੇ ਸਾਈਨ ਕੀਤੇ ਜਦੋਂ ਭੇਜ ਦਿਆ ਸੀ ਮੈਨੂੰ 5 6 ਵਜੇ ਤੇ ਮੈਂ ਇੱਥੇ ਬੈਠਾ ਰਿਆ ਮੈਂ ਮਾਸਟਰ ਟ੍ਰੇਨਰ ਸਾਹਿਬ ਨੂੰ ਲੈ ਕੇ ਉਹਨਾਂ ਨੇ ਵੀ ਵਿਛਾੜਿਆ ਇੱਥੇ ਅਧਾ ਘੰਟਾ ਸਾਨੂੰ ਕੁਛ ਨੀਗਰ ਮਿਲਿਆ ਸੱਡੇ ਜਾੜ ਤੋਂ ਬਾਅਦ ਉਹ ਉੱਥੇ ਰੱਖਿਆ ਹੈ ਉਥੋਂ ਪਰਮੇਤਾ ਕਸੀ ਰਿਪੋਰਟ ਦੇਣੀ ਸੀ ਲੇਟ ਕਰਨ ਕਰਕੇ ਸਮਾਂ ਸਾਨੂੰ ਸ਼ੋਕ ਆਦ ਨੋਟਿਸ ਵੀ ਮਿਲਿਆ ਵੀ ਤੁਸੀਂ ਲੇਟ ਕਿਉਂ ਕਰ ਰਹੇ ਤੁਸੀਂ ਭੇਜ ਦਿੱਤਾ ਵੀ ਆ ਸਾਡੇ ਕੋਲ ਕਿਹਾ ਤੁਸੀਂ ਆਪਣੀ ਇਜੈਕਸ਼ਨ ਲਾਉਂਗੇ ਜਿਹੜਾ ਤੁਸੀਂ ਮਤਲਬ ਤੁਹਾਡਾ ਜਿਹੜਾ ਇੱਕ ਇੱਕ ਜਿਹੜਾ ਲੋਕਤੰਤਰਿਕ ਜੋ ਪਰਿਗਰਹ ਚੱਲ ਰਹੀ ਸੀ ਉਹਨੂੰ ਉਲੰਘਣਾ ਕੀਤੀ ਹੈ ਕਿ ਤੁਸੀਂ ਆਪਣੀ ਰਿਐਕਸ਼ਨ ਕਰੋਗੇ ਜੋ ਤੁਹਾਡੀ ਪਾਵਰ ਨਹੀਂ ਮੇਰੇ ਕੋਲ ਇਹ ਤਾਂ ਨਹੀਂ ਕੋਈ ਪਾਵਰ ਨਹੀਂ ਮੈਂ ਕਿੱਥੇ ਇਜੈਕਸ਼ਨ ਕਰੂੰਗਾ ਮੇਰੇ ਕੋਲ ਇਹ ਕਾਗਜ਼ ਆ ਜਾਂਦੇ ਪ੍ਰੋਪਰਲੀ ਵਿਚ ਵਿਧਾਨ ਦੇ ਲਈ ਕਿਉਂਕਿ ਜਿਹੜਾ ਵਿਰੋਧੀ ਧਿਰ ਦੇ ਵੱਲੋਂ ਉਹਨਾਂ ਦੇ ਵੱਲੋਂ ਪਾਰਟੀ ਦੇ ਵੱਲੋਂ ਇਤਰਾਜ ਲਾਇਆ ਗਿਆ ਸੀ ਜਾਂ ਉਹ ਇਹਨਾਂ ਕੋਲ ਪਹੁੰਚਿਆ ਇਹਨਾਂ ਨੇ ਲਾਇਆ ਸੀ ਉਹਨਾਂ ਕੋ ਪਹੁੰਚਿਆ ਨਹੀਂ ਕਿਉਂਕਿ ਆਫੀਸਰ ਦਾ ਸੇਮ ਉਹੀ ਹੈ ਨਾ ਚੈਨਲ ਉਹੀ ਸੀਗਾ ਪ੍ਰੋਪਰ ਨਹੀਂ ਉਹ ਦੂਜੀ ਪਾਰਟੀ ਦਾ ਮੇਰੇ ਕੋਲ ਉਹ ਦੂਸਰੀ ਦੂਸਰੀ ਕਲਸਟਰ ਹੈ ਉਹ ਦੂਸਰਾ ਕਲਸਟਰ ਸੀ ਉਹ ਮੇਰੇ ਕੋਲੇ ਨਹੀਂ ਸੀਗਾ ਉਹਨਾਂ ਨੂੰ ਫਿਜ਼ੀਕਲੀ ਫੜਾ ਕੇ ਗਏ ਕਿ ਨਹੀਂ ਕਿਹੜਾ ਮੈਨੂੰ ਫਿਜ਼ੀਕਲੀ ਨਹੀਂ ਫੜਾਇਆ ਨਾ ਮੇਰੇ ਤੋਂ ਕੋਈ ਰਸੀਦ ਲਈ ਹੈ ਜੀ ਤੇ ਮੇਰੇ ਕੋਲ ਮੈਂ ਕੇਸ ਨਾਲ ਦੇਖਿਆ ਬਾਅਦ ਦੇ ਵਿੱਚ ਕੱਲ ਇਹਨਾਂ ਨੇ ਮੈਨੂੰ ਦਿਖਾ ਲਿਆ ਮੈਨੂੰ ਲੱਗਾ ਠੀਕ ਹੈ ਜੇ ਮੈਂ ਪਹਿਲੀ ਕਿਤੇ ਵੀ ਮੈਨੂੰ ਮਾੜੀ ਜਿਹੀ ਵੀਰਣ ਤੇ ਨਿਗਾ ਪੈ ਜਾਂਦੀ ਮੈਂ ਜੈਦੇ ਜੋ ਕੈਂਡੀਡੇਟ ਕਾ ਰੱਦ ਕਰ ਦੇਣਾ ਸੀ ਪਰ ਮੇਰੇ ਕੋਲ ਨਹੀਂ ਪ ਸਰ ਚਾਰ objections ਹੈ ਜੀ ਇੱਕ ਤਾਂ ਮਨਜੀਤ ਸਿੰਘ ਤੇ ਗੁਰ ਗੁਰਦੀਪ ਸਿੰਘ ਜੀ ਇੱਕ ਸਤਨਾਮ कौर ਵਾਈਫ ਆਫ ਮਨਜੀਤ ਸਿੰਘ ਇਹ ਖਲਾਸ ਸਿੰਘ ਇਹਨਾਂ ਤੇ ਲੱਗੇ ਸੀ ਸਰ objections ਜੀ ਸਰ ਇੱਕ ਜਿਹੜਾ ਲਾਹ ਸਿੰਘ ਤੇ ਲੱਗਾ ਸੀ ਜਿਹੜੀ objection ਉਹ ਗਲਤ objection ਲਾਇਆ ਸੀ ਜੀ ਉਹਨਾਂ ਨੇ ਉਹ ਸੀ ਮਤਲਬ ਭੇਜਿਆ ਸੀ ਵੀ ਇਹ ਕਾਗਜ਼ ਰਿਜੈਕਟ ਕਰਨੇ ਨਹੀਂ ਬਣਦੇ ਤੇ ਮਨਜੀਤ ਸਿੰਘ ਗੁਰਦੀਪ ਸਿੰਘ ਸਤਰਾਮਨ ਗੌਰ ਵਾਲੇ ਦੇ ਜਿਹੜੇ ਆਬਜੈਕਸ਼ਨ ਸੀ ਸਰ ਉਹ ਸਹੀ ਸੀਗੇ ਉਹ ਅਸੀਂ ਰਿਪੋਰਟ ਇਹ ਕੀਤੀ ਸੀ ਕਿ ਜੈਕਟ ਕਰਨੇ ਕਾਗਜ਼ ਬਣਦੇ ਨੇ ਹਾਂ ਜੀ ਆਰੋਣ ਨੇ ਆਬਜੈਕਟ ਨਹੀਂ ਕੀਤੇ ਤੇ ਜਿਹੜਾ ਜੈਕਟ ਕਾਗਜ਼ ਬਣਦਾ ਉਹ ਨੂੰ ਜਿਹੜਾ ਕਰਦੇ ਸੀ ਆਰੋਣ ਨੂੰ ਮਿਲੀ ਘਟ ਕਰਕੇ ਜਾਰੀ ਕਰਨ ਦਾ ਸਾਥ ਤੇ ਕਾਗਜ਼ ਦੀ ਕੀਤੀ ਤੇ ਨਾ ਕੀਆ ਹੁਣ ਜੀ ਤੁਹਾਨੂੰ ਕਾਗਜ਼ ਨਹੀਂ ਕਰਾਂਗੇ ਸਰ ਉਹਦੇ ਨੋਨਾ ਨੇ ਕੀ ਕੀਤਾ ਇਹ ਯਾਰ ਉਸ ਕੋਦੋ ਆਪ ਹੀ ਦੱਸ ਸਕਦੇ ਨੇ ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ ਜਿਹੜੀ ਉਹਨਾਂ ਤੇ ਕਾਰਵਾਈ ਹੋਣੀ ਸਰ ਉਹ ਕੰਟਰੋਲਿੰਗ ਅਫਸਰ ਉਹ ਹੀ ਦੇਖਣਗੇ ਜੀ ਠੀਕ ਤੁਹਾਡੇ ਅਕੋਰਡਿੰਗ ਕਿਹੜੇ ਮੁਨੀ ਸਿੰਘ ਤੇ ਬਾਕੀ ਸਭ ਨੂੰ ਦਰਾ ਫਾਈਲ ਸਹੀ ਸੀ ਜੀ ਹਾਂ ਜੀ ਨਹੀਂ ਸੱਲ ਲੱਟ ਸੱਦਰ ਸਰ ਇਲੈਕਸ਼ਨ ਨਹੀਂ ਸੱਲ ਲੱਟ ਸੱਦਰ ਜੀ ਸ਼ੋਅ ਕੋਲ ਮੋਹਿੰਦਰ ਕਰਨ ਦਾ ਕੀ ਹਾਂ ਹਾਂ ਜੀ ਸਰ ਸੀਓ ਸਾਹਿਬ ਨੇ ਦਿੱਤਾ ਸੀ ਜੀ